Hello and welcome guys, ਕਿਵੇਂ ਹੋ ਸਾਰੇ? I hope ਕਿ ਤੁਸੀਂ ਸਾਰੇ ਘੈਂਟ ਹੋਵੇ। ਤਾਂ ਗਾਇਸ, ਆਪਾਂ ਪੂਰੇ ਘੈਂਟ ਆ ਤੇ ਕਹਿੰਦੇ ਸੂਰਜ ਚੜ੍ਹ ਚੁੱਕਿਆ ਵਾ ਤੇ ਮਾਰਨਿੰਗ ਹੋ ਗਈ ਆ ਗੁੱਡ, ਤੇ ਆਪਾਂ ਪਰਨਾ ਪੁਰਨਾ ਬੰਨ੍ਹ ਕੇ ਹੋ ਗਏ ਆ ਰੈਡੀ। ਤੇ ਜੇ ਗਾਇਸ, ਅੱਜ ਆ ਨਗਰ ਕੀਰਤਨ ਧੰਨ ਧੰਨ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ, ਉਹਨਾਂ ਦਾ ਨਗਰ ਕੀਰਤਨ ਆ ਤੇ ਆਪਾਂ ਉੱਥੇ ਚੱਲੇ ਆ। ਤੇ ਹੁਣ ਚੱਲਦੇ ਆ ਨਗਰ ਕੀਰਤਨ ਤੇ, ਸ- ਮਿਲਦੇ ਆ ਤੁਹਾਨੂੰ ਸਾਰਿਆਂ ਨੂੰ ਉੱਥੇ ਜਾ ਕੇ, ਫਿਰ ਕਰਾਉਂਦੇ ਆ ਅੱਜ ਨਗਰ ਕੀਰਤਨ ਦੇ ਦਰਸ਼ਨ। ਲਓ ਮਿੱਤਰੋ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ, ਨਗਰ ਕੀਰਤਨ ਦੀ ਪੂਰੀ ਤਿਆਰੀ ਹੈ। ਕੀਰਤਨ ਰਵਾਨਾ ਹੋ ਚੁੱਕਿਆ ਵਾ, ਤੁਸੀਂ ਦਰਸ਼ਨ ਕਰ ਸਕਦੇ ਜੇ ਸਾਰੇ ਨਗਰ ਕੀਰਤਨ ਦੇ। ਲਓ ਵੀ ਮਿੱਤਰੋ, ਨਗਰ ਕੀਰਤਨ ਸੁਰ ਸਿੰਘ ਸਾਹਿਬ ਪਹੁੰਚ ਚੁੱਕਿਆ ਵਾ। ਸਾਰੀ ਦਰ- ਸੰਗਤ ਦਰਸ਼ਨ ਕਰਦੀ ਹੋਈ ਨਗਰ ਕੀਰਤਨ ਸਾਹਿਬ ਦੇ। ਪੂਰਾ ਰੌਣਕ ਮੇਲਾ ਚੱਲ ਰਿਹਾ ਇੱਧਰ ਵੀ। ਲਓ ਵੀ ਮਿੱਤਰੋ, ਨਗਰ ਕੀਰਤਨ ਹੋ ਗਿਆ ਸਮਾਪਤ, ਗੁਰਦੁਆਰਾ ਸਾਹਿਬ ਵਾਪਸ ਪਹੁੰਚ ਚੁੱਕਿਆ ਵਾ। ਹੁਣ ਇੱਥੇ ਹੋਣੀ ਆ ਅਰਦਾਸ ਬੇਨਤੀ ਸਮਾਪਤੀ ਦੀ। ਆਪਾਂ ਅੱਜ ਦਾ ਵਲੌਗ ਕਰਦੇ ਆ ਇੱਥੇ ਹੀ ਸਮਾਪਤ। ਕੱਲ੍ਹ ਨੂੰ ਫੇਰ ਨਿਊ ਵਲੌਗ ਦੇ ਨਾਲ ਮਿਲਾਂਗੇ ਤੁਹਾਨੂੰ। ਅੱਜ ਵਾਲੇ ਨੂੰ ਕਿੱਦਾਂ ਦਾ ਵਲੌਗ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।